ਆਪਾਂ ਆ ਗਏ ਆਪਣੀ ਚਾਰ ਨੰਬਰ ਮਸ਼ੀਨ ਕੋਲ। ਜਿਹੜੀ ਤੁਸੀਂ ਇਹ ਮਸ਼ੀਨ ਦੇਖ ਰਹੇ ਹੋ, ਇਹ ਆਪਣੀ ਚਾਰ ਨੰਬਰ ਮਸ਼ੀਨ ਆ ਤੇ ਇਹ ਮਸ਼ੀਨ ਆਪਾਂ ਨੇ ਅਰਹਰ ਦੀ ਵਾਢੀ ਤੇ ਲਾ ਰੱਖੀ ਆ। ਤੇ ਜਿਹੜੇ ਏਰੀਏ 'ਚ ਆਪਾਂ ਅੱਜ ਅਰਹਰ ਵੱਢਣ ਆਏ ਆ, ਇਹ ਸਾਰਾ ਏਰੀਆ ਚਣਿਆਂ ਦੀ ਖੇਤੀ ਦਾ। ਆਪਾਂ ਨੇ ਜਿਹੜੀ ਅਰਹਰ ਦੀ ਵਾਢੀ ਕਰਨੀ ਆ, ਜਿਹੜਾ ਤੁਸੀਂ ਸਾਹਮਣੇ ਉਹ ਦਰਖਤ ਦੇਖ ਰਹੇ ਹੋ, ਉੱਥੇ ਖੇਤ ਆ, ਉੱਥੇ ਪੰਜ ਛੇ ਕਿੱਲੇ ਨੇ, ਉਹ ਵੱਢਣ ਆਏ ਆਪਾਂ। ਤੇ ਤੇ ਇੱਥੇ ਚਣਿਆਂ ਦੀ ਵਾਢੀ 'ਚ ਮਸ਼ੀਨਾਂ ਅੱਧੀਆਂ ਕੁ ਡਾਇਰੈਕਟ ਚੱਲਦੀਆਂ ਨੇ ਤੇ ਅੱਧੀਆਂ ਕੁ ਮਸ਼ੀਨਾਂ ਉਰੇ ਕੁੱਪਿਆਂ 'ਚ ਚੱਲਦੀਆਂ ਨੇ। ਜਿਵੇਂ ਇੱਧਰਲੇ ਪਾਸੇ ਤੁਸੀਂ ਦੇਖਦੇ ਹੋ, ਖੇਤ ਵਾਲਾ ਪੱਟ ਕੇ ਕੁੱਪੇ ਲਾ ਲੈਂਦਾ ਤੇ ਫਿਰ ਲੇਬਰ ਨਾਲ ਚੱਕ ਕੇ ਮਸ਼ੀਨ ਦੇ ਵਿੱਚ ਸੁੱਟਦਾ। ਜਿਵੇਂ ਸਾਹਮਣੇ ਤੁਸੀਂ ਉਹ ਮਸ਼ੀਨ ਦੇਖ ਸਕਦੇ ਹੋ, ਉਹ ਚਣਿਆਂ ਦੀ ਵਾਢੀ 'ਚ ਆ। ਤੇ ਬਾਕੀ ਇੱਕ ਮਸ਼ੀਨ ਇੱਧਰ ਸਾਹਮਣੇ ਖੜ੍ਹੀ ਆ ਖੇਤ ਦੇ ਵਿੱਚ, ਉਹ ਚਣਿਆਂ ਦੇ ਕੁੱਪਿਆਂ 'ਤੇ ਆ। ਉਰੇ ਅੱਧੀਆਂ ਕੁ ਮਸ਼ੀਨਾਂ ਚਣਿਆਂ ਦੇ ਕੁੱਪਿਆਂ 'ਚ ਨੇ ਤੇ ਅੱਧੀਆਂ ਕੁ ਮਸ਼ੀਨਾਂ ਚਣਿਆਂ ਦੀ ਡਾਇਰੈਕਟ ਵਾਢੀ ਕਰਦੀਆਂ ਨੇ। ਜਿਹੜਾ ਇਹ ਏਰੀਆ, ਇਹ ਖਾਸਾ ਵੱਡਾ ਏਰੀਆ ਚਣਿਆਂ ਦਾ। ਬਾਕੀ ਆਪਾਂ ਮਸ਼ੀਨ ਨੂੰ ਤਿਆਰ ਲੱਗੇ ਹੋਇਆ ਕਰਨ, ਜਿਹੜਾ ਨਿੱਕਾ ਮੋਟਾ ਕੰਮ ਆ ਉਹ ਲੱਗਿਆ ਹੋਇਆ ਇਹਦਾ ਨਿਬੇੜਨ। ਜਦ ਤੱਕ ਖੇਤ ਵਾਲਾ ਆਉਂਦਾ, ਫਿਰ ਮਸ਼ੀਨ ਨੂੰ ਲੈ ਕੇ ਚੱਲਦੇ ਆਪਾਂ, ਕਰਦੇ ਹਾਂ ਅਰਹਰ ਦੀ ਵਾਢੀ। ਮਸ਼ੀਨ ਆਪਾਂ ਨੇ ਚਲਾਤੀ, ਜਿਵੇਂ ਰੂਟੀਨ 'ਚ ਖੇਤ ਵਾਲੇ ਨੂੰ ਚੈੱਕ ਕਰਾਉਣਾ, ਦਾਣੇ ਚੈੱਕ ਕਰਾਤੇ ਤੇ ਫਿਰ ਪਿੱਛੇ ਜਿਹੜਾ ਸੀਫ ਵਾਲਾ ਮਾਲ ਆ ਉਹ ਚੈੱਕ ਕਰਾਤਾ। ਮਸ਼ੀਨ ਆਪਣੀ ਓਕੇ ਆ। ਇਹ ਤੋਂ ਪਹਿਲਾਂ ਜਿਹੜੀ ਆਪਾਂ ਨੇ ਅਰਹਰ ਵੱਢੀ ਆ, ਉਹਦੇ ਵਿੱਚ ਇਹ ਜਿਹੜੀ ਇਕਵੰਜਾ ਇੰਚੀ ਮਸ਼ੀਨ ਆਪਣੀ, ਇਹ ਚਾਰ ਖੁੱਡ ਲੈ ਕੇ ਜਾਂਦੀ ਸੀ। ਜਿਹੜੀ ਆਪਾਂ ਹੁਣ ਅਰਹਰ ਵੱਢ ਰਹੇ ਹਾਂ, ਇਹਦੇ ਦੋ ਖੁੱਡ ਜਾਂਦੇ ਨੇ। ਇਹ ਤੋਂ ਪਹਿਲਾਂ ਆਪਾਂ ਨੇ ਇਕਤਾਲੀ ਇੰਚੀ ਮਸ਼ੀਨ ਲਈ ਸੀ, ਉਹਦੇ ਵਿੱਚ ਜਿਹੜਾ ਅਰਹਰ ਦਾ ਖੁੱਡ ਸੀ ਉਹ ਇੱਕ ਜਾਂਦਾ ਸੀ।
ਬਾਕੀ ਜੇ ਆਪਾਂ ਅਰਹਰ ਦੀ ਗੱਲ ਕਰੀਏ ਤਾਂ ਵਧੀਆ ਅਰਹਰ ਆ, ਝਾੜ ਵੀ ਵਧੀਆ ਅਰਹਰ ਦਾ, ਤੇ ਜੇ ਕੱਦ ਕਾਠ ਕਿੰਨੀ ਗੱਲ ਕਰੀਏ ਤਾਂ ਕੱਦ ਕਾਠ ਵੀ ਚੰਗਾ। ਬਾਕੀ ਮਸ਼ੀਨ ਟਿਕਾਈ ਨਾਲ ਤੋਰੀ ਜਾਂਦੇ ਆ, ਕਿਉਂਕਿ ਜੇ ਆਪਾਂ ਵਿੱਤੋਂ ਬਾਹਰ ਹੋ ਕੇ ਮਸ਼ੀਨ ਨੂੰ ਭਜਾਵਾਂਗੇ ਤਾਂ ਮਸ਼ੀਨ ਚੋਕ ਹੋ ਜਾਂਦੀ ਆ ਤੇ ਉਹਤੋਂ ਬਾਅਦ ਘੰਟਾ ਅੱਧਾ ਘੰਟਾ ਖਰਾਬ ਹੋ ਜਾਂਦਾ। ਉਹਦੇ ਨਾਲੋਂ ਚੰਗਾ ਵੀ ਮਸ਼ੀਨ ਨੂੰ ਟਿਕਾਈ ਨਾਲ ਤੋਰੀ ਜਾਂਦੇ ਆ, ਕੰਮ ਖੜਨ ਨੂੰ ਹੌਲੀ ਚੱਲੀ ਜਾਵੇ, ਕੰਮ ਚੱਲੀ ਜਾਵੇ ਤਾਂ ਮਸ਼ੀਨ ਸ਼ਾਮ ਤੱਕ ਐਵਰੇਜ ਪਾ ਲੈਂਦੀ ਆ। ਬਾਕੀ ਇਹ ਤੋਂ ਪਹਿਲਾਂ ਜਿਹੜਾ ਤੁਸੀਂ ਉੱਪਰਲੇ ਪਾਸੇ ਦੇਖ ਰਹੇ ਹੋ, ਉਹ ਖੇਤ ਵੱਢਿਆ ਆਪਾਂ ਨੇ ਤੇ ਹੁਣ ਇਹ ਖੇਤ ਚਲਾਈ ਆ। ਬਾਕੀ ਕਰਦੇ ਆ ਵਾਢੀ, ਇਹ ਤਿੰਨ ਕੁ ਕਿੱਲੇ ਨੇ, ਇਹਦੇ ਵਿੱਚ ਦੋ ਤਿੰਨ ਰਾਊਂਡ ਲੱਗ ਗਏ। ਇਹ ਨਿਬੇੜਨ ਤੋਂ ਬਾਅਦ ਫਿਰ ਮਸ਼ੀਨ ਨੂੰ ਲੈ ਕੇ ਚੱਲਦੇ ਆ ਅਗਲੇ ਖੇਤ 'ਚ। ਮਸ਼ੀਨ ਦੀ ਵਾਢੀ ਦਾ ਕੰਮ ਨਿਬੜ ਗਿਆ ਤੇ ਮਸ਼ੀਨ ਨੂੰ ਹੁਣ ਟਰਾਲੇ ਕੋਲ ਲੈ ਕੇ ਚੱਲਦੇ ਹਾਂ। ਉਹ ਤੋਂ ਬਾਅਦ ਕਟਰ ਲੋਡ ਕਰਦੇ ਹਾਂ। ਕਟਰ ਲੋਡ ਕਰਕੇ ਜਿਹੜਾ ਇੱਥੇ ਛੋਟਾ ਜਿਹਾ ਕਸਬਾ, ਇਹਦੇ ਦੂਜੇ ਪਾਸੇ ਲੈ ਕੇ ਚੱਲਦੇ ਹਾਂ, ਉੱਥੇ ਪੰਦਰਾਂ ਵੀਹ ਕਿੱਲੇ ਨੇ ਮਸ਼ੀਨ ਕੋਲ। ਕਿਉਂ ਮਾਮਾ, ਚੱਲੀਏ ਲੈ ਕੇ?
ਹਾਂ, ਨਿਬੜ ਗਿਆ।
ਬਸ ਠੀਕ ਆ, ਉੱਥੇ ਟਰਾਲੇ ਕੋਲ ਲੈ ਚੱਲੋ, ਕਟਰ ਲੋਡ ਕਰ ਲਓ ਇਹਦਾ। ਕਟਰ ਲੋਡ ਕਰਕੇ ਫਿਰ ਇਹਦੇ ਆ ਜਿਹੜਾ ਕਸਬਾ ਆ, ਇਹਦੇ ਦੂਜੇ ਪਾਸੇ ਲੈ ਕੇ ਜਾਣੀ ਆ। ਚੱਲੀਏ।
ਮਸ਼ੀਨ ਆ ਗਈ ਆਪਣੀ ਤੇ ਆਪਾਂ ਲੱਗਾ ਕਟਰ ਪਾਉਣ। ਸਾਹਮਣੇ ਜਿਹੜਾ ਤੁਸੀਂ ਆਹ ਖੇਤ ਦੇਖ ਰਹੇ ਹੋ, ਇਹ ਅਰਹਰ ਵੱਢਣੀ ਆਪਾਂ ਨੇ। ਇੱਥੇ ਮਸ਼ੀਨ ਕੋਲ ਵੀਹ ਬਾਈ ਕਿੱਲੇ ਨੇ। ਅੱਜ ਸ਼ਾਮ ਤੱਕ ਦਾ ਕੰਮ ਇੱਥੇ ਹੀ ਆ। ਇਹ ਮਸ਼ੀਨ ਨੂੰ ਆਪਾਂ ਇਹ ਖੇਤ 'ਚ ਸਟਾਰਟ ਕਰਨ ਤੋਂ ਬਾਅਦ ਜਿਹੜੀ ਆਪਣੀ ਪੰਜ ਨੰਬਰ ਮਸ਼ੀਨ ਆ ਉਹਦੇ ਕੋਲ ਚੱਲਾਂਗੇ। ਉਹ ਮਸ਼ੀਨ ਆ ਜਿਹੜੀ ਉਹ ਛੋਲਿਆਂ ਦੀ ਵਾਢੀ 'ਚ ਡਾਇਰੈਕਟ ਚੱਲ ਰਹੀ ਆ। ਆਪਾਂ ਉਹਦੇ ਕੋਲ ਚੱਲ ਕੇ ਦੇਖਦੇ ਹਾਂ ਵੀ ਉਹ ਮੁੰਡਿਆਂ ਦਾ ਕੰਮ ਕਾਰ ਕਿਵੇਂ ਆ। ਇੱਕ ਵਾਰ ਆਪਾਂ ਜਿਹੜਾ ਸਾਹਮਣੇ ਤੁਸੀਂ ਆਹ ਖੇਤ ਦੇਖ ਰਹੇ ਹੋ, ਇਹਦੇ ਵਿੱਚ ਮਸ਼ੀਨ ਨੂੰ ਸਟਾਰਟ ਕਰਾ ਦਈਏ, ਉਹ ਤੋਂ ਬਾਅਦ ਫਿਰ ਆਪਾਂ ਆਪਣੀ ਪੰਜ ਨੰਬਰ ਮਸ਼ੀਨ ਕੋਲ ਚੱਲਾਂਗੇ। ਮਾਮਾ, ਮਸ਼ੀਨ ਆਪਣੇ ਆਪਣੀ ਚਲਾਤੀ, ਮਸ਼ੀਨ ਓਕੇ ਖੇਤ ਨੇ ਚੈੱਕ ਕਰਾਤੀ। ਇਹ ਤੁਹਾਡੇ ਕੋਲ ਇੱਥੇ ਵੀਹ ਕੁ ਕਿੱਲਿਆਂ ਦਾ ਪਲਾਟ ਆ, ਤੁਸੀਂ ਇਹ ਵੱਢੋ ਤੇ ਮੈਂ ਜਿਹੜੀ ਆਪਣੀ ਪੰਜ ਨੰਬਰ ਮਸ਼ੀਨ ਆ ਉਹਦੇ ਕੋਲ ਚੱਲਦਾ, ਜਿਹੜੀ ਚਣਿਆਂ 'ਚ ਚੱਲ ਰਹੀ ਆ, ਉਹਨੂੰ ਵੀ ਦੇਖ ਕੇ ਆਈਏ ਵੀ ਉਹਦੇ ਕੋਲ ਕਿਵੇਂ ਆ ਕੰਮ ਕਾਰ।
ਠੀਕ ਹੈ ਜੀ। ਠੀਕ ਹੈ।
ਤੇ ਤੁਸੀਂ ਸ਼ਾਮ ਤੱਕ ਚਲਾਓ ਇੱਥੇ। ਹੈਂ, ਜਾਵਾਂ ਫਿਰ ਮੈਂ।
ਠੀਕ ਹੈ।
ਆਪਾਂ ਆ ਗਏ ਆਪਣੀ ਪੰਜ ਨੰਬਰ ਮਸ਼ੀਨ ਕੋਲ। ਇਹ ਮਸ਼ੀਨ ਆਪਾਂ ਨੇ ਤਿੰਨ ਚਾਰ ਦਿਨਾਂ ਤੋਂ ਛੋਲਿਆਂ ਦੀ ਵਾਢੀ ਚਲਾ ਰੱਖੀ ਆ ਤੇ ਇਹ ਮਸ਼ੀਨ ਦੇ ਵਿੱਚ ਆਪਾਂ ਨੇ ਗੈਲ ਡਰਮ ਵਾਲੀ ਸ਼ਾਫਟ ਦੇ ਵਿੱਚ ਥ੍ਰੈਸ਼ਰ ਪਾਇਆ ਹੋਇਆ, ਗੈਲ ਡਰਮ ਇਹਦਾ ਕੱਢਿਆ ਹੋਇਆ। ਆਪਾਂ ਨੇ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ ਵੀ ਆਪਾਂ ਨੇ ਗੈਲ ਡਰਮ ਵਾਲੀ ਸ਼ਾਫਟ ਦੇ ਵਿੱਚੋਂ ਗੈਲ ਡਰਮ ਕੱਢਤਾ ਸੀ ਤੇ ਉਹਦੇ ਵਿੱਚ ਛੋਟਾ ਜਿਹੜਾ ਚਣਿਆਂ ਵਾਲਾ ਥ੍ਰੈਸ਼ਰ ਹੁੰਦਾ ਉਹ ਪਾਤਾ ਸੀ। ਉਹ ਪਾਉਣ ਦਾ ਇੰਨਾ ਕੁ ਫਾਇਦਾ, ਜਿਵੇਂ ਹੁਣ ਤੁਸੀਂ ਪਿੱਛੇ ਦੇਖ ਸਕਦੇ ਹੋ ਮਸ਼ੀਨ ਦੇ ਸੀਫਲ ਜਾਂ ਸਟਾਹ ਬਾਕਰ ਵਾਲਾ ਮਾਲ ਉਹ ਬਿਲਕੁਲ ਬਰੀਕ ਆਉਂਦਾ। ਤੇ ਇਹ ਲੋਕਾਂ ਦੀ ਇੱਥੇ ਖਾਸੀ ਡਿਮਾਂਡ ਆ ਵੀ ਜਿਹੜਾ ਸਟਾਹ ਬਾਕਰਾਂ ਵਾਲਾ ਜਾਂ ਸੀਫ ਵਾਲਾ ਮਾਲ ਆ ਉਹ ਬਰੀਕ ਹੋਵੇ, ਕਿਉਂਕਿ ਇਹ ਤੋਂ ਬਾਅਦ ਜਦੋਂ ਇਹ ਵਾਹ ਵਹਾਈ ਕਰਦੇ ਨੇ ਤਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਤੇ ਬਾਕੀ ਮਾਲ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਬਰੀਕ ਆ। ਆਪਾਂ ਨੇ ਗੈਲ ਡਰਮ ਵਾਲੀ ਸ਼ਾਫਟ ਦੇ ਵਿੱਚੋਂ ਗੈਲ ਡਰਮ ਕੱਢਤਾ ਸੀ ਤੇ ਜਿਹੜਾ ਛੋਲਿਆਂ ਵਾਸਤੇ ਛੋਟਾ ਥ੍ਰੈਸ਼ਰ ਆਉਂਦਾ ਉਹ ਥ੍ਰੈਸ਼ਰ ਪਾਤਾ ਸੀ। ਐ ਲਾ ਲਓ ਵੀ ਇਹ ਮਸ਼ੀਨ ਹੁਣ ਜਿਹੜੀ ਆ ਉਹ ਡਬਲ ਥ੍ਰੈਸ਼ਰ ਆ ਤੇ ਜਿਹਦੇ ਕਰਕੇ ਮਾਲ ਜਿਹੜਾ ਖਾਸਾ ਬਰੀਕ ਹੁੰਦਾ। ਇੱਕ ਇਹਦਾ ਇਹ ਫਾਇਦਾ ਤੇ ਦੂਜਾ ਇਹਦਾ ਇਹ ਫਾਇਦਾ ਵੀ ਜਿਹੜੇ ਇਹ ਛੋਲੇ ਨੇ ਇਹ ਥੋੜ੍ਹੇ ਕੱਚੇ ਹੁੰਦੇ ਨੇ ਤੇ ਜਿਹਦੇ ਕਰਕੇ ਪਿੱਛੇ ਜਿਹੜੀਆਂ ਟਾਂਟਾਂ ਨੇ ਉਹ ਟਾਂਟਾਂ ਨਹੀਂ ਜਾਂਦੀਆਂ। ਡਬਲ ਥ੍ਰੈਸ਼ਰ ਹੋਣ ਕਰਕੇ ਮਸ਼ੀਨ ਆ ਜਿਹੜੀ ਇਹ ਟਾਂਟਾਂ ਦੇ ਵਿੱਚੋਂ ਦਾਣੇ ਕੱਢ ਲੈਂਦੀ ਆ। ਤੇ ਚਣਿਆਂ ਦੀ ਥੋੜ੍ਹੀ ਵਾਢੀ ਤਾਂ ਕਰਾਉਂਦੇ ਨੇ ਇਹ, ਕਿਉਂਕਿ ਚਣੇ ਨੇ ਜਿਹੜੇ ਉਹ ਘੱਟ ਟੁੱਟਦੇ ਨੇ।
ਮਸ਼ੀਨ ਦਾ ਉਰੇ ਵਾਢੀ ਵਾਲਾ ਕੰਮ ਨਿਬੜ ਗਿਆ। ਇਹ ਤੋਂ ਬਾਅਦ ਮਸ਼ੀਨ ਨੂੰ ਸਾਹਮਣੇ ਦਰਖਤ ਨੇ ਜਿਹੜੇ, ਉਹਨਾਂ ਕੋਲ ਲੈ ਕੇ ਚੱਲਾਂਗੇ। ਉੱਥੇ ਵੱਢਣੇ ਨੇ ਚਾਰ ਕੁ ਕਿੱਲੇ ਇਸੇ ਬੰਦੇ ਦੇ। ਬਾਕੀ ਟੈਂਕ ਚੋਂ ਦਾਣੇ ਖਾਲੀ ਕਰਦੇ ਆ ਤੇ ਫਿਰ ਲੈ ਕੇ ਚੱਲਦੇ ਆ ਮਸ਼ੀਨ ਉਰੇ। ਆਪਾਂ ਨੇ ਮਸ਼ੀਨ ਆਪਣੇ ਠਿਕਾਣੇ 'ਤੇ ਲਿਆਂਦੀ ਤੇ ਜਿਹੜੀ ਅੱਜ ਦੀ ਵਾਢੀ ਵਾਲਾ ਕੰਮ ਆ ਉਹ ਖਤਮ ਆ। ਪਰ ਪਹਿਲਾਂ ਆਪਾਂ ਨੂੰ ਇਹ ਸੀ ਵੀ ਜਿਹੜੇ ਸਾਹਮਣੇ ਚਣੇ ਨੇ ਇਹ ਵੱਢਣੇ ਨੇ, ਤੇ ਹੁਣ ਰਾਤ ਹੋਣ ਕਰਕੇ ਇਹ ਖੇਤ ਦੇ ਵਿੱਚ ਪੱਥਰ ਜ਼ਿਆਦੇ ਨੇ, ਜਿਹਦੇ ਕਰਕੇ ਮਸ਼ੀਨ ਦੇ ਵਿੱਚ ਅੱਗ ਉੱਗ ਲੱਗਣ ਦਾ ਖਤਰਾ, ਤਾਂ ਕਰਕੇ ਹੁਣ ਇਹ ਵੱਢਣ ਵਾਲਾ ਕੰਮ ਕੈਂਸਲ ਕਰਤਾ ਆਪਾਂ ਨੇ। ਸਵੇਰੇ ਵੱਢਾਂਗੇ, ਬਾਕੀ ਹੁਣ ਮਸ਼ੀਨ ਝਾੜਦੇ ਹਾਂ ਤੇ ਅੱਜ ਦੀ ਵਾਢੀ ਵਾਲਾ ਕੰਮ ਖਤਮ ਆ। ਉਰੇ ਅੱਗ ਤੋਂ ਯਾਦ ਹੈ ਵੀ ਉਰੇ ਵਾਢੀ ਕਰਦੇ ਟਾਈਮ ਮਸ਼ੀਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਅੱਗ ਲੱਗ ਜਾਂਦੀ ਆ। ਉਹਦਾ ਕਾਰਨ ਇਹ ਹੈ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ ਖੇਤ ਦੇ ਵਿੱਚ ਪੱਥਰ ਨੇ, ਜਿਵੇਂ ਆਹ ਪੱਥਰ ਆ ਜਾਂ ਪਏ ਨੇ, ਐ ਪੱਥਰ ਨੇ ਜਿਹੜੇ ਚਣੇ ਨੇ, ਆਪਾਂ ਇਹਨਾਂ ਦੀ ਜਿਹੜੀ ਵਾਢੀ ਆ ਉਹ ਹੇਠੋਂ ਕਰਦੇ, ਜਿਹਦੇ ਕਰਕੇ ਪੱਥਰ ਨੇ ਜਿਹੜੇ ਉਹ ਕਟਰ ਦੇ ਵਿੱਚ ਚੜ੍ਹ ਜਾਂਦੇ ਨੇ ਤੇ ਮਸ਼ੀਨ ਦੇ ਵਿੱਚ ਅੱਗ ਉੱਗ ਲੱਗਣ ਦਾ ਖਤਰਾ ਬਣਿਆ ਹੀ ਰਹਿੰਦਾ। ਇੱਥੇ ਦਿਹਾੜੀ ਦੇ ਵਿੱਚ ਮਸ਼ੀਨ ਦੇ ਵਿੱਚ ਇੱਕ ਅੱਧੀ ਵਾਰ ਮਾੜੀ ਮੋਟੀ ਅੱਗ ਲੱਗ ਜਾਂਦੀ ਆ। ਪਾਣੀ ਪੂਣੀ ਚੰਗਾ ਧਰਿਆ ਹੁੰਦਾ ਮਸ਼ੀਨਾਂ 'ਤੇ, ਤਾਂ ਕਰਕੇ ਬਚਤ ਰਹਿ ਜਾਂਦੇ ਆ। ਕਿਉਂ ਵੀ ਕਿਵੇਂ ਮੁੰਡਿਓ, ਅੱਗ ਵਾਲਾ ਕੰਮ ਖਾਸ ਹੈ ਇੱਥੇ ਔਖਾ ਹੋਣਾ?
ਠੀਕ ਆ ਬਈ। ਹੋਰ ਬਈ ਆ ਦੇ।
ਆ ਮਸ਼ੀਨ ਨੂੰ ਹੋਇਆ ਆ?
ਮਸ਼ੀਨ ਨੂੰ ਅੱਗ ਲੱਗੀ ਆ, ਮਸ਼ੀਨ ਚੜਕੀ ਹੋਈ।
ਹੋਰ
ਅੱਛਾ ਅੱਛਾ,
ਆ ਪਹਿਲੇ ਦਿਨ ਇਹੀ ਵੱਢਿਆ ਸੀ।
ਠੀਕ ਆ ਠੀਕ ਆ। ਜਿਵੇਂ ਤੁਸੀਂ ਦੇਖ ਸਕਦੇ ਹੋ ਵਾਢੀ ਕਰਦੇ ਟਾਈਮ ਮਸ਼ੀਨ ਦੇ ਵਿੱਚ ਅੱਗ ਲੱਗੀ ਸੀ, ਜਿਹਦੇ ਕਰਕੇ ਇਹ ਚਣਿਆਂ ਦਾ ਪਿੱਛੇ ਜਿਹੜਾ ਫੂਸ ਸੀ ਉਹ ਸਾਰਾ ਮੱਚਿਆ ਪਿਆ। ਇਹ ਮਸ਼ੀਨ ਦੇ ਵਿੱਚੋਂ ਅੱਗ ਲੱਗੇ ਬਾਹਰ ਅੱਗ ਗਿਰੀ ਹੋਈ ਆ। ਚੱਲ ਠੀਕ ਆ, ਝਾੜ ਲਓ ਬਾਈ, ਝਾੜ ਝੂੜ ਕੇ ਉਹ ਉਹ ਤੋਂ ਬਾਅਦ ਫਿਰ ਦੇਖ ਲਓ। ਮੈਂ ਜਾਵਾਂ ਫਿਰ?
ਜਿਵੇਂ ਠੀਕ ਲੱਗਦਾ ਕਰ ਲਓ।
ਹਾਂ ਦੇਖਦਾ, ਮੈਂ ਉਹਨਾਂ ਨੂੰ ਫੋਨ ਕਰਦਾ, ਜੇ ਤਾਂ ਉਹਨਾਂ ਨੇ ਕਿਹਾ ਵੀ ਆ ਜਾਓ ਫਿਰ ਤਾਂ ਵਗ ਜਾਂਦੇ ਹਾਂ, ਤੇ ਨਹੀਂ ਫਿਰ ਮੈਂ ਤੁਹਾਡੇ ਕੋਲ ਰਹਿ ਜੂ ਅੱਜ ਦਾ ਦਿਨ। ਰੱਖ ਤਾਂ ਲਵੋਗੇ?
ਹਾਂ ਹਾਂ, ਬੈੱਡ ਸ਼ੀਟਾਂ ਹੈਗੀਆਂ, ਇੱਥੇ ਪੈ ਜਾਂਗੇ।
ਬਸ ਠੀਕ ਆ ਠੀਕ ਆ। ਕਿਤੇ ਅੱਧੀ ਕੁ ਰਾਤ ਕਹਿੰਦੇ ਸਾਨੂੰ ਠੰਡ ਲੱਗਦੀ ਆ, ਜਾ ਬਾਈ ਆਪਦਾ ਉੱਧਰ ਨੂੰ।
ਪੱਟਾ ਹੈਗਾ ਡਬਲ ਜੋ ਮਰਜ਼ੀ।
ਬਸ ਠੀਕ ਆ,
ਬੈੱਡ ਸ਼ੀਟਾਂ ਬਥੇਰੀਆਂ।
ਬਸ ਠੀਕ ਆ।